ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਜੀ ਹਰਿਦੁਆਰ ਵਿਖੇ ਹਰ ਕੀ ਪੌੜੀ ਉੱਤੇ ਆਸਣ ਲਾ ਕੇ ਸਤਸੰਗ ਕਰਨ ਲੱਗੇ। ਇੱਕ ਤਾਂ ਮਰਦਾਨਾ ਰਬਾਬ ਵਜਾਉਂਦਾ ਤੇ ਪਰਮਾਤਮਾ ਦੀ ਬਾਣੀ ਦਾ ਕੀਰਤਨ ਹੁੰਦਾ। ਦੂਸਰਾ, ਗੁਰੂ ਜੀ ਉਪਦੇਸ਼ ਕਰਕੇ ਜੀਆਂ ਨੂੰ ਸੱਚ ਧਰਮ ਦਾ ਗਿਆਨ ਦ੍ਰਿੜਾਉਂਦੇ। ਜਿੰਨੇ ਵੀ ਬਾਹਰ ਮੁਖੀ ਕਿਰਿਆ ਕਰਮ ਸਨ, ਉਹਨਾਂ ਦਾ ਖੰਡਨ ਕਰਦੇ। ਇਸ ਤਰ੍ਹਾਂ ਉਪਦੇਸ਼ ਸੁਣਦਿਆਂ ਹੋਇਆਂ ਬਹੁਤ ਸਾਰੇ ਲੋਕ ਸ਼ਰਧਾਲੂ ਬਣ ਗਏ। ਇੱਕ ਪੰਡਤ ਤਾਂ ਗੁਰੂ ਜੀ ਦੀ ਸੇਵਾ ਵਿੱਚ ਆਪਾ ਭੁੱਲਣ ਲੱਗਾ। ਉਹ ਸੱਚ ਦਾ ਢੂੰਡਾਊ ਸੀ, ਸੋ ਸੱਚ ਉਸ ਨੂੰ ਮਿਲ ਗਿਆ। ਇੱਕ ਦਿਨ ਉਸ ਬ੍ਰਾਹਮਣ ਨੇ ਬੇਨਤੀ ਕੀਤੀ, ਗੁਰੂ ਜੀ, ਕਿਰਪਾ ਕਰਕੇ ਮੇਰੇ ਗ੍ਰਹਿ ਵਿਖੇ ਚਰਨ ਪਾਓ ਤੇ ਪ੍ਰਸ਼ਾਦ ਛਕ ਕੇ ਨਿਹਾਲ ਕਰੋ। ਮਿਹਰਾਂ ਦੇ ਦਾਤੇ ਨੇ ਉਸ ਬ੍ਰਾਹਮਣ ਦਾ ਨਿਉਂਦਾ ਪ੍ਰਵਾਨ ਕਰ ਲਿਆ। ਉਹਦੇ ਘਰ ਚਲੇ ਗਏ। ਗੁਰੂ ਜੀ ਕੀ ਦੇਖਦੇ ਨੇ, ਘਰ ਦੇ ਵਿਹੜੇ ਵਿੱਚ ਇੱਕ ਪਾਸੇ ਥੋੜ੍ਹੀ ਜਿਹੀ ਥਾਂ ਗੋਹੇ ਮਿੱਟੀ ਨਾਲ ਲਿਪੀ ਪੋਚੀ ਹੈ। ਚਿੱਟੇ ਪੋਚੇ ਨਾਲ ਕਈ ਲਕੀਰਾਂ ਖਿੱਚੀਆਂ ਹੋਈਆਂ ਨੇ। ਉਹਨਾਂ ਲਕੀਰਾਂ ਦੇ ਅੰਦਰ ਹੀ ਭੋਜਨ ਤਿਆਰ ਕਰਕੇ ਰੱਖਿਆ ਹੋਇਆ ਹੈ। ਘਟ ਘਟ ਦੀ ਜਾਣਨਹਾਰ ਸਭ ਕੁਝ ਜਾਣ ਗਏ। ਫਿਰ ਵੀ ਪੰਡਤ ਦਾ ਭਰਮ ਨਿਵਰਤ ਕਰਨ ਵਾਸਤੇ ਪੁੱਛਣ ਲੱਗੇ, ਪੁਰਸ਼ਾ, ਇਸ ਧਰਤੀ ਉੱਤੇ ਪੋਚਾ ਕਿਉਂ ਫੇਰਿਆ ਹੈ? ਬ੍ਰਾਹਮਣ ਨੇ ਕਿਹਾ, ਗੁਰੂ ਜੀ, ਇਹ ਸੁੱਚਾ ਚੌਂਕਾ ਹੈ, ਇਸ ਵਿੱਚ ਭੋਜਨ ਤਿਆਰ ਕੀਤਾ ਹੈ। ਹੁਣ ਲਕੀਰ ਮਾਰ ਦਿੱਤੀ ਹੈ ਤਾਂ ਕਿ ਕੋਈ ਦੂਸਰਾ ਪੁਰਸ਼ ਅੱਗੇ ਹੋ ਕੇ ਚੌਂਕੇ ਨੂੰ ਅਪਵਿੱਤਰ ਨਾ ਕਰ ਦੇਵੇ। ਗੁਰੂ ਜੀ ਮੁਸਕਰਾਏ ਅਤੇ ਬੋਲੇ, ਪੁਰਸ਼ਾ, ਜਿਹੜਾ ਵੀ ਮਨੁੱਖ ਇਸ ਚੌਂਕੇ ਤੇ ਚੜ੍ਹਿਆ, ਤਦੋਂ ਹੀ ਇਸਨੇ ਭਿੱਟੇ ਜਾਣਾ ਹੈ, ਕਿਉਂਕਿ ਮਨੁੱਖ ਦੇ ਨਾਲ ਕਈ ਅਛੂਤ ਰਹਿੰਦੇ ਹਨ। ਗੁਰੂ ਜੀ ਨੇ ਕਿਹਾ ਕਿ ਭਾਈ, ਸਾਰੀ ਧਰਤੀ ਪਵਿੱਤਰ ਹੈ, ਥੋੜ੍ਹੀ ਜਿਹੀ ਥਾਂ ਸਾਫ਼ ਕਰਨ ਨਾਲ ਕਿਤੇ ਸਾਰੀ ਧਰਤੀ ਥੋੜ੍ਹਾ ਸਾਫ਼ ਹੋ ਜਾਣੀ ਹੈ। ਧਰਤੀ ਨੂੰ ਪਵਿੱਤਰ ਪਰਮਾਤਮਾ ਰੱਖਦਾ ਹੈ, ਜੋ ਰੱਖਣ ਯੋਗ ਹੈ। ਮਨੁੱਖ ਨੂੰ ਧਰਤੀ ਸਾਫ਼ ਕਰਨ ਦੀ ਥਾਂ ਆਪਣੇ ਮਨ ਨੂੰ ਸਾਫ਼ ਰੱਖਣਾ ਚਾਹੀਦਾ ਹੈ। ਜਿਸ ਦੀ ਆਤਮਾ ਪਵਿੱਤਰ ਹੈ, ਉਸ ਵਾਸਤੇ ਪਰਮਾਤਮਾ ਦੀ ਧਰਤੀ ਸਾਫ਼ ਹੈ, ਉਸ ਦੀ ਨਿਗਾਹ ਸਾਫ਼ ਹੈ, ਉਹ ਜੀਵਨ ਮੁਕਤ ਹੁੰਦਾ ਹੈ। ਦਿਖਾਵੇ ਦੀ ਥਾਂ ਭਰਮ ਦਾ ਤਿਆਗ ਕਰੋ, ਜੀਵਨ ਨੂੰ ਸੱਚਾਈ ਦੀ ਪੱਧਰ ਉੱਤੇ ਤੋਰਨ ਦਾ ਯਤਨ ਕਰੋ। ਗੁਰੂ ਜੀ ਦੇ ਇਹਨਾਂ ਬਚਨਾਂ ਨੇ ਬ੍ਰਾਹਮਣਾਂ ਦੇ ਸਾਰੇ ਭਰਮ ਦੂਰ ਕਰ ਦਿੱਤੇ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ ਜੀ।